ਸੰਗਤ, ਹੁਣ ਆਪਾਂ ਜਾ ਰਹੇ ਹਾਂ ਨਾਨਕ ਝਿਰੀ ਸਾਹਿਬ, ਜੋ ਕਿ ਉਰੋਂ ਸਥਿਤ ਹੈ। ਸਾਰੀ ਸੰਗਤ ਗੱਡੀ 'ਚ ਜਾ ਰਹੀ ਹੈ। ਲਗਭਗ ਸੱਚਖੰਡ ਹਜ਼ੂਰ ਸਾਹਿਬ ਤੋਂ 180 ਕਿਲੋਮੀਟਰ ਦੂਰ ਹੈ। ਤੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ। ਸੰਗਤ ਬੈਠੀ ਇੱਧਰ। ਤੇ ਆਪਾਂ ਗੱਡੀ ਕਰਾਈ ਹੈ ਉਰੋਂ, ਤੇ ਨਾਲ ਜੁੜੇ ਰਹੋ, ਆਪਾਂ ਗਾਹਾਂ ਤੁਹਾਨੂੰ ਦਿਖਾਵਾਂਗੇ, ਗੁਰੂ ਘਰ ਦੇ ਦਰਸ਼ਨ ਕਰਾਵਾਂਗੇ। ਦਰਸ਼ਨ ਆਪਾਂ ਰਾਹ 'ਚ ਰੁਕੇ ਆਂਗੇ, ਜਿੱਥੇ ਕਿ ਬਾਬਾ ਛੋਟੇ ਸਾਹਿਬਜ਼ਾਦਿਆਂ ਦਾ ਨਾਂ ਤੇ ਗੁਰੂ ਘਰ ਬਣਿਆ ਹੋਇਆ ਹੈਗਾ। ਤੇ ਇੱਧਰ ਗੁਰਦੁਆਰਾ ਯਾਦਗਾਰ ਸਾਹਿਬਜ਼ਾਦਿਆਂ ਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਤੇ ਇੱਧਰ ਆਪਣਾ ਫੋਟੋਆਂ ਲੱਗੀਆਂ ਨੇ ਸਾਹਮਣੇ। ਹਾਂਜੀ ਹਾਂ, ਤੇ ਆਉਂਦੇ ਹੋਏ ਤੁਹਾਨੂੰ ਜਹਾਜ਼ ਦਿਖਾਵਾਂਗਾ, ਉਹ ਉੱਪਰ ਜਹਾਜ਼ ਲੱਗਿਆ ਹੋਇਆ ਜੀ। ਆਉਂਦੇ ਹੋਏ ਸੰਗਤ ਖੜੂਗੀ ਤੇ ਆਪਾਂ ਨਾ ਵਿੱਚ ਚੜਾਂਗੇ, ਉਦੋਂ ਬਾਅਦ ਤੁਹਾਨੂੰ ਫੇਰ ਵੀਡੀਓ 'ਚ ਦਿਖਾਵਾਂਗੇ ਜਹਾਜ਼। ਤੇ ਇਹ ਫੋਟੋਆਂ ਲੱਗੀ ਨੇ ਬਾਹਰ ਜੀ, ਦੇਖੋ ਕਿੰਨਾ ਸੋਹਣਾ। ਦੇਖੋ ਜੀ ਗੁਰੂ ਘਰ ਦੇ ਅੰਦਰ ਤੇ ਇੱਧਰ ਘੋੜਿਆਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ ਜੀ। ਘੋੜਾ ਆ ਗਿਆ, ਊਠ ਆ ਗਿਆ ਤੇ ਇੱਧਰ ਸ਼ੇਰ ਦੀ ਮੂਰਤੀ ਬਣੀ ਹੋਈ ਹੈ ਜੀ। ਉੱਧਰ ਆਪਣਾ ਮੋਰ ਆ ਗਿਆ, ਇੱਧਰ ਫੇਰ ਊਠ ਆ ਗਿਆ ਤੇ ਇੱਧਰ ਹਾਥੀ ਆ ਗਿਆ ਜੀ ਤੇ ਉੱਧਰ ਫੇਰ ਮੋਰ ਆ ਗਿਆ ਜੀ ਤੇ ਫੇਰ ਸ਼ੇਰ ਆ ਗਿਆ ਜੀ। ਤੇ ਇਹ ਗੁਰੂ ਘਰ ਰਾਹ 'ਚ ਆਉਂਦਾ ਜੀ, ਜਦੋਂ ਆਪਾਂ ਨਾਨਕ ਝਿਰੀ ਜਾਂਦੇ ਹੈਗੇ, ਰਸਤੇ 'ਚ ਗੁਰੂ ਘਰ ਆਉਂਦਾ ਹੈ। ਤੇ ਉਹ ਸਾਹਮਣੇ ਜਹਾਜ਼ ਹੈ ਜੀ, ਜਹਾਜ਼ ਬਣਾਇਆ ਹੋਇਆ ਸੰਗਤਾਂ ਨੂੰ ਦਿਖਾਉਣ ਨੂੰ, ਬੱਚਿਆਂ ਨੂੰ। ਦੇਖੋ ਜੀ, ਵਿੱਚ ਚੜ੍ਹਦੇ ਨੇ, ਵਿੱਚ ਚੜ੍ਹ ਚੜ੍ਹ ਦੇਖਦੇ ਨੇ। ਅਸੀਂ ਵੈਸੇ ਦੇਖਾਂਗੇ, ਮੁੜਦੇ ਦੇਖਾਂਗੇ, ਤੁਹਾਨੂੰ ਦਿਖਾਵਾਂਗੇ ਫਿਰ ਜੇ ਉਹ ਹੋਇਆ। ਜਹਾਜ਼ ਦੇ ਦਰਸ਼ਨ ਕਰਾਵਾਂਗੇ। ਇਸ ਟਾਈਮ ਅਸੀਂ ਪਹੁੰਚੇ ਹਾਂ ਕਰਨਾਟਕ ਦੇ ਵਿੱਚ ਪੈਂਦਾ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ, ਤੇ ਜੋ ਕਿ ਕਰਨਾਟਕ ਦੇ ਵਿੱਚ ਸਥਿਤ ਹੈ। ਅਸੀਂ ਗੁਰੂ ਘਰ ਪਹੁੰਚੇ, ਗੁਰੂ ਘਰ ਦੇ ਦਰਸ਼ਨ ਕਰੋ। ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਤੇ ਪੰਜ ਪਿਆਰਿਆਂ ਚੋਂ ਸਾਹਿਬ ਸਿੰਘ ਜੀ, ਉਹਨਾਂ ਦੇ ਮਤਲਬ ਸਥਾਨ ਤੀ ਪਿੰਡ ਤੇ ਉਰੇ। ਤੇ ਅਸੀਂ ਇਹ ਤੋਂ ਬਾਅਦ ਹੁਣ ਜਾਵਾਂਗੇ ਨਾਨਕ ਝਿਰੀ, ਗੁਰੂ ਨਾਨਕ ਦੇਵ ਜੀ ਦੇ, ਉੱਥੇ ਵੀ ਮਤਲਬ ਕਰਨਾਟਕ 'ਚ ਹੀ ਆ ਉਹ ਗੁਰੂ ਘਰ ਵੀ, ਤੇ ਤੁਹਾਨੂੰ ਉੱਥੇ ਵੀ ਦਰਸ਼ਨ ਕਰਾਵਾਂਗੇ ਸਾਰਿਆਂ ਨੂੰ। ਪਹੁੰਚ ਗਏ ਨਾਨਕ ਝੀਰਾ ਗੁਰੂ ਘਰ ਪਹੁੰਚ ਚੁੱਕੇ ਆਂਗੇ, ਕਰਨਾਟਕ ਦੇ ਵਿੱਚ ਸਥਿਤ ਹੈ ਜੀ ਇਹ। ਉਰੇ ਅੰਮ੍ਰਿਤ ਕੁੰਡ ਆ ਜੀ, ਜਿੱਥੇ ਇਸ ਟਾਈਮ ਹੁਣ ਆਪਾਂ ਜਾ ਰਹੇ ਆਂਗੇ। ਦੇਖੋ ਵੀਡੀਓ ਤਾਂ ਆਪਾਂ ਬਣਾ ਰਹੇ ਹਾਂ, ਦੇਖਦੇ ਹਾਂ ਜੇ ਨਾ ਹਟਾਇਆ ਬਣਾਉਣੋਂ, ਕੋਸ਼ਿਸ਼ ਕਰਾਂਗੇ।
ਇਹ ਇੱਧਰ ਆ ਗਿਆ ਦਫ਼ਤਰ ਤੇ ਅੰਮ੍ਰਿਤ ਕੁੰਡ ਆ ਗਿਆ ਜੀ। ਉਹ ਧੰਨ ਗੁਰੂ ਨਾਨਕ ਦੇਵ ਜੀ। ਤੇ ਦਰਸ਼ਨ ਕਰੋ, ਕਰੋ ਦਰਸ਼ਨ ਜੀ। ਜਿੱਥੇ ਬਾਬਾ ਪੈਰ ਧਰੇ ਪੂਜੇ ਸਥਾਨ। ਸੰਗਤੋ, ਦਰਸ਼ਨ ਕਰੋ। ਇਸ ਟਾਈਮ ਆਪਾਂ ਕਰਨਾਟਕਾ ਗੁਰੂ ਨਾਨਕ ਜੀ ਗੁਰਦੁਆਰੇ ਪਹੁੰਚੇ ਆਂਗੇ, ਜਿੱਥੇ ਕਿ ਅੰਮ੍ਰਿਤ ਪਾਓ ਜੀ ਦਰਸ਼ਨ ਸੰਗਤੋ। ਕਰੋ ਸੰਗਤੋ ਦਰਸ਼ਨ ਜੀ। ਦੇਖੋ ਜੀ, ਪਾਣੀ ਆਉਂਦਾ। ਕਰੋ ਦਰਸ਼ਨ ਜੀ। ਉਹ ਮੇਰੇ ਵਾਲੇ ਰੁਪਈਏ ਕੱਢੀ ਬਟੂਏ ਚੋਂ, ਬਟੂਏ ਚੋਂ ਕੱਢੀ। ਕਰੋ ਦਰਸ਼ਨ ਸੰਗਤੋ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਦੂਜੀ ਉਦਾਸੀ। ਦੇਖੋ, ਪੜ੍ਹੋ ਜੀ। ਸਤਿਗੁਰ ਨਾਨਕ ਪ੍ਰਗਟਿਆ। ਵਾਹਿਗੁਰੂ। ਕਰੋ ਜੀ ਦਰਸ਼ਨ, ਜਿੱਥੇ ਬਾਬਾ ਜੀ ਨੇ ਪੈਰ ਧਰੇ, ਪੈਰ ਦੇ ਦਰਸ਼ਨ ਪਾਓ ਸੰਗਤੋ। ਤਾਂ ਜਲ ਪਿਆਇਆ ਜਾਂਦਾ ਮਿੱਠਾ ਸੰਗਤ ਨੂੰ। ਵਾਹਿਗੁਰੂ। ਉਰੇ ਜੀ ਪਾਣੀ ਜਲ ਪਿਆਇਆ ਜਾਂਦਾ ਜੀ ਸਾਰੀ ਸੰਗਤ ਨੂੰ। ਤੇ ਜਿੱਥੇ ਬਾਬਾ ਜੀ ਨੇ ਪੈਰ ਧਰਿਆ ਸੀਗਾ। ਪੜ੍ਹੋ ਜੀ ਇਤਿਹਾਸ। ਇਤਿਹਾਸ ਪੜ੍ਹੋ ਜੀ, ਸਾਰਾ ਇਤਿਹਾਸ ਲਿਖਿਆ ਉਰੇ ਇਹ ਗੁਰੂ ਘਰ ਬਾਰੇ। ਕਰੋ ਦਰਸ਼ਨ ਸੰਗਤ, ਜੋ ਕਿ ਬਾਬਾ ਨਾਨਕ ਜੀ ਨੇ ਇਹ ਧਰਤੀ ਤੇ ਪਾਣੀ ਨਹੀਂ ਤੀ, ਪਾਣੀ ਤੀ ਜਿਹੜਾ ਉਹ ਖਾਰਾ ਸੀਗਾ। ਗੁਰੂ ਨਾਨਕ ਦੇਵ ਜੀ ਨੇ ਪੈਰ ਰੱਖ ਕੇ ਪਾਣੀ ਕੱਢਿਆ ਸੀ, ਜੋ ਕਿ ਪਾਣੀ ਮਿੱਠਾ ਹੋ ਗਿਆ ਸੀਗਾ। ਤੇ ਉਰੇ ਦੀ ਸੰਗਤ ਨੂੰ ਫਿਰ ਪਾਣੀ, ਖਾਰੇ ਪਾਣੀ ਤੋਂ ਮਿੱਠਾ ਪਾਣੀ ਦੀ ਦਾਤ ਬਖਸ਼ੀ ਤੀ। ਆਹ ਸਥਾਨ ਆ, ਇਸ ਗਾਹਾਂ ਦਰਸ਼ਨ ਕਰਿਓ। ਗਾਹਾਂ ਪੈਰ ਹੈ, ਜਿੱਥੇ ਬਾਬਾ ਜੀ ਨੇ ਪੈਰ ਧਰਿਆ, ਉਹ ਪੈਰ ਦੇ ਵੀ ਦਰਸ਼ਨ ਆਉਣਗੇ, ਵਿੱਚ ਪੈਰ ਦੇ ਦਰਸ਼ਨ ਕਰਨੇ। ਸੰਗਤ ਦਰਸ਼ਨ ਸਰੋਵਰ ਦੇ, ਜੋ ਕਿ ਉਰੇ ਸਰੋਵਰ ਸਥਿਤ ਆ ਨਾਨਕ ਝਿਰੀ ਸਾਹਿਬ।
ਗੁਰੂ ਘਰ ਦੇ। ਕਰੋ ਦਰਸ਼ਨ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਜੀ। ਕਰੋ ਦਰਸ਼ਨ ਸੰਗਤੋ, ਜੋ ਕਿ ਕਰਨਾਟਕ ਦੇ ਸਥਿਤ ਹੈਗਾ। ਆ ਜਾਓ, ਕਰੋ ਦਰਸ਼ਨ ਗੁਰੂ ਘਰ ਦੇ ਜੀ। ਗੁਰਦੁਆਰਾ ਨਾਨਕ ਝੀਰਾ ਸਾਹਿਬ, ਜੋ ਕਿ ਕਰਨਾਟਕ ਸਥਿਤ ਹੈਗਾ। ਇੱਧਰ ਲੰਗਰ ਹਾਲ ਆ ਗਿਆ ਜੀ, ਦਰਬਾਰ ਸਾਹਿਬ ਆ ਗਿਆ ਜੀ। ਕਿੱਦਾਂ ਦਾ ਕਹਿਣਾ। ਕਰੋ ਦਰਸ਼ਨ ਨੇ ਗੁਰੂ ਘਰੋਂ ਅੰਦਰੋਂ ਜੀ, ਦਰਬਾਰ ਸਾਹਿਬ ਦੇ। ਸੰਗਤੋ, ਦਰਸ਼ਨ ਤਪ ਸਥਾਨ ਮਾਤਾ ਭਾਗ ਕੌਰ ਜੀ ਦਾ, ਜਿਨ੍ਹਾਂ ਦਾ ਕਿ ਸਥਾਨ ਆ ਇਹ ਤਪ ਸਥਾਨ।
ਦੇਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਹਾਜ਼ ਦੇ ਆਪਾਂ ਜਾ ਰਹੇ ਹਾਂ ਅੰਦਰ ਇਸ ਟਾਈਮ ਜਹਾਜ਼ 'ਚ। ਸਫ਼ਰ ਕਰਕੇ ਆਵਾਂਗੇ, ਕਹਾਂਗੇ ਵੀ ਪਿੰਡ ਛੱਡ ਆਇਓ। ਲਓ ਜੀ, ਤੁਹਾਨੂੰ ਕਰਾਉਣੇ ਆ ਦਰਸ਼ਨ। ਪਰਮਦੀਪ ਬਹਿ ਗਿਆ ਜਹਾਜ਼ ਚਲਾਉਣ ਵਾਸਤੇ, ਬਹਿ ਜਾ ਕੁਰਸੀ ਤੇ। ਜਹਾਜ਼ ਚਲਾਊਗਾ ਜੀ, ਸਾਨੂੰ ਪਿੰਡ ਲੈ ਕੇ ਜਾਊਗਾ। ਧੁਰ ਪਹੁੰਚਾਊ, ਪਤਾ ਨਹੀਂ ਨਾ ਪਹੁੰਚਾਊ, ਉਹ ਟਾਈਮ ਦੱਸੂਗਾ। ਆ ਜਾ ਫਿਰ। ਨਹੀਂ, ਤੁਹਾਨੂੰ ਦਿਖਾਣੇ ਜਹਾਜ਼। ਆ ਬਾਬਾ ਜੀ ਬੈਠੇ ਨੇ ਇੱਧਰ, ਤੇ ਇੱਧਰ ਸੀਟਾਂ ਨੇ ਜੀ। ਫੋਟੋਆਂ ਦੇ ਦਰਸ਼ਨ ਕਰਾਉਣੇ ਪਹਿਲਾਂ ਤੁਹਾਨੂੰ। ਵਿੱਚ ਲੱਗੀਆਂ ਹੋਈਆਂ ਨੇ ਫੋਟੋਆਂ ਸਾਰੀਆਂ। ਕਰੋ ਫੋਟੋਆਂ ਦੇ ਦਰਸ਼ਨ। ਤੇ ਸੀਟਾਂ ਨੇ ਇਹ। ਤੇ ਜਹਾਜ਼ 'ਚ ਫੋਟੋਆਂ ਲੱਗੀਆਂ ਨੇ ਸਾਰੇ 'ਚ ਜੀ।
ਤੇ ਆ ਗਿਆ ਮਗਰਲਾ ਪਾਸਾ ਜੀ ਜਹਾਜ਼ ਦਾ। ਤੇ ਇੱਧਰ ਫਿਰ ਫੋਟੋਆਂ ਆ ਗਈਆਂ ਜੀ ਆਹ ਸਾਈਡ। ਕਰੋ ਦਰਸ਼ਨ ਜਹਾਜ਼ ਦੇ ਜੀ। ਆ ਫਿਰਦਾ ਗੁਰਦੀਪ ਪਟਵਾਰੀ ਸਾਹਿਬ, ਇਹ ਕਹਿੰਦਾ ਮੈਂ ਵੀ ਜਾਣਾ ਕੈਨੇਡਾ, ਗੇੜਾ ਕੱਢ ਕੇ ਆਉਣਾ। ਮੈਂ ਚੱਲ ਜਹਾਜ਼ ਚੜ੍ਹਾ ਲਾ ਇਹਨੂੰ ਵੀ, ਉਹਦਾ ਨਾਲ ਮੈਂ ਵੀ ਚੜ੍ਹ ਗਈ। ਲੈ ਆ ਵੀ ਆ ਗਏ, ਜਹਾਜ਼ ਚੜ੍ਹ ਗਏ ਅੱਜ। ਚਲੋ ਵਧੀਆ ਹੋਇਆ। ਚੱਕ ਜਸ਼ਨ, ਜਹਾਜ਼ ਲਾ ਰੱਖੀ ਦੀ, ਝੂਟੀ ਲੈ ਲਓ। ਲਓ ਜੀ, ਜਹਾਜ਼ 'ਚ ਝੂਟੀ ਦਵਾਉਣੇ ਇਹਨਾਂ ਨੂੰ। ਹੈਂ, ਹੋਰ ਹੋਰ ਹੱਥ ਨਾਲ ਲਾਣੀ। ਆ ਜਾਓ। ਆ ਲਓ ਜੀ, ਪਰਬਦੀਪ ਦਾ ਉਤਰਿਆ ਜਹਾਜ਼ ਚੋਂ, ਉਧਰ ਦੀ ਮਾਸੀ ਆ ਰਹੀ ਹੈ ਮਗਰ ਜਹਾਜ਼ 'ਚੋਂ ਉਤਰਦੀ। ਬਾਹਰ ਭਾਗ ਕੇ ਕਹਿੰਦੇ ਘੁੰਮ ਕੇ ਆਉਣਾ, ਬਾਹਰ ਜਾਣਾ ਜਹਾਜ਼ ਤੇ ਕਹਿੰਦੇ। ਮਗਰ ਪਰਬਦੀਪ ਦੀ ਮੰਮੀ ਆ ਰਹੀ ਆ ਤੇ ਨਾਲ ਜਸ਼ਨ ਆ ਰਹੀ ਆ। ਜਸ਼ਨ ਕਹਿੰਦੀ ਮੈਂ ਜਹਾਜ਼ ਤੇ ਜਾਣਾ, ਜਹਾਜ਼ ਦੇਖੋ ਝੂਟੀ ਦਵਾਤੀ ਜਸ਼ਨ ਨੂੰ ਜਹਾਜ਼ ਤੇ, ਕੈਨੇਡਾ ਤੋਂ ਆਇਆ ਕਹਿੰਦੇ। ਆ ਜਾਓ, ਸਵਾਗਤ ਹੈ ਤੁਹਾਡਾ ਪੰਜਾਬ 'ਚ, ਮਤਲਬ ਹਜੂਰ ਸਾਹਿਬ ਕਨਵੇ। ਇੱਧਰ ਆ ਗੁਰਦੀਪ ਪਹਿਲਾਂ ਉਤਰਿਆ ਹੈ ਜੀ, ਇਹਦੀ ਬਾਅਦ ਚ ਵੀਡੀਓ ਬਣਾ ਦਾਂਗੇ। ਚਲੋ।
ਆਪਣਾ ਪਲਾਨ।
ਹਰਦੀਪ, ਝੂਟੀ ਲੈ ਆ। ਕੋਈ ਡਰ ਡੁਰ ਤਾਂ ਨਹੀਂ ਲੱਗਿਆ? ਅੱਛਾ, ਠੀਕ ਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਰਦੁਆਰਾ ਦਮਦਮਾ ਸਾਹਿਬ। ਵਾਹਿਗੁਰੂ ਜੀ। ਪਾਓ ਦਰਸ਼ਨ ਗੁਰੂ ਘਰ ਦੇ ਜੀ।